ਹੁਣ ਖਾਣ ਪੀਣ ਦੀਆਂ ਵਸਤੂਆਂ ਦੇ ਪੈਕਟਾਂ ਤੇ ਕੁੱਲ ਖੰਡ, ਨਮਕ ਅਤੇ ਸੈਚੂਰੇਟਿਡ ਫੈਟ ਦੀ ਸਾਰੀ ਜਾਣਕਾਰੀ ਸਾਫ਼ ਨਜ਼ਰ ਆਵੇਗੀ। ਦਰਅਸਲ Food Safety and Standard Authority of India ਨੇ ਖਾਣ ਪੀਣ ਦੀਆਂ ਜਿਹੜੀਆਂ ਵਸਤੂਆਂ ਦੇ ਪੈਕਟਾਂ ਤੇ ਪੋਸ਼ਣ ਸੰਬੰਧੀ ਜਾਣਕਾਰੀ ਨੂੰ ਲੈ ਕੇ ਇੱਕ ਨਵੇਂ ਪ੍ਰਸਤਾਵ ਨੂੰ ਮਨਜ਼ੂਰੀ ਦਿੱਤੀ ਹੈ। ਦੱਸ ਦਈਏ ਕਿ ਜਾਣਕਾਰੀ ਦਿੰਦੇ ਹੋਏ ਸਿਹਤ ਅਤੇ ਪਰਿਵਾਰ ਕਲਿਆਣ ਮੰਤਰਾਲੇ ਹੈ ਜਿਹੜੀ, ਉਹਨਾਂ ਨੇ ਕਿਹਾ, ਮਨਜ਼ੂਰ ਪ੍ਰਸਤਾਵ ਦੇ ਵਿੱਚ ਕਿਹਾ ਗਿਆ ਹੈ ਕਿ ਖਾਣ ਪੀਣ ਦੀਆਂ ਵਸਤੂਆਂ ਦੇ ਪੈਕਟਾਂ ਤੇ ਪੋਸ਼ਣ ਸੰਬੰਧੀ ਜਾਣਕਾਰੀ ਬੋਲਡ ਅਤੇ ਵੱਡੇ ਆਕਾਰ ਦੇ ਫੌਂਟ ਦੇ ਨਾਲ ਦਿਖਾਈ ਜਾਵੇ, ਛੋਟੇ-ਛੋਟੇ ਅੱਖਰਾਂ ਦੇ ਵਿੱਚ ਨਾ ਲਿਖਿਆ ਜਾਵੇ। ਇਸ ਦੇ ਨਾਲ ਹੀ ਵਿਭਾਗ ਨੇ ਕਿਹਾ, ਸਿਫਾਰਿਸ਼ ਕੀਤੇ ਖੁਰਾਕ ਭੱਤੇ ਦੇ ਵਿੱਚ ਪ੍ਰਤੀ ਸੇਵਾ ਫੀਸ ਦੀ ਯੋਗਦਾਨ ਬਾਰੇ ਜਾਣਕਾਰੀ, ਕੁੱਲ ਖੰਡ, ਕੁੱਲ ਸੰਤ੍ਰਿਪਤ ਜਿਹੜੀ ਚਰਬੀ ਹੁੰਦੀ ਹੈ, ਸੋਡੀਅਮ ਸਮੱਗਰੀ ਲਈ ਬੋਲਡ ਵਿੱਚ ਹੈ ਜਿਹੜਾ ਦਿੱਤਾ ਜਾਵੇ, ਵੱਡੇ ਵੱਡੇ ਅੱਖਰਾਂ ਦੇ ਵਿੱਚ ਉਸ ਨੂੰ ਉਹਦੇ ਤੇ ਲਿਖਿਆ ਹੋਣਾ ਚਾਹੀਦਾ ਹੈ। ਸੋ ਫੂਡ ਅਥਾਰਟੀ ਦੀ 44ਵੀਂ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਹੈ। ਦੱਸ ਦਈਏ ਕਿ Food Safety and Standard Regulations 2020 ਦੇ ਵਿੱਚ ਸੋਧ ਕਰਨ ਦਾ ਇਹ ਫੈਸਲਾ ਹੈ ਜਿਹੜਾ ਫੂਡ ਅਥਾਰਟੀ ਦੀ 44ਵੀਂ ਮੀਟਿੰਗ ਦੇ ਵਿੱਚ ਲਿਆ ਗਿਆ ਹੈ। ਸੋ ਉਤਪਾਦ ਦੇ ਲੇਬਲ ਤੇ ਜਿਹੜਾ ਸੇਵਾ ਦੇ ਆਕਾਰ ਅਤੇ ਪੋਸ਼ਣ ਸੰਬੰਧੀ ਜਾਣਕਾਰੀ ਦਾ ਜ਼ਿਕਰ ਕਰਨ ਲਈ ਲੋੜਾਂ ਨੂੰ ਨਿਰਧਾਰਿਤ ਕਰ ਦਿੱਤਾ ਗਿਆ ਹੈ। ਜੀ ਹਾਂ, ਹੁਣ ਜਿੰਨੇ ਵੀ ਤੁਸੀਂ ਪੈਕਟ ਖਰੀਦੋਗੇ, ਕੋਈ ਵੀ ਹੈ ਜਿਹੜਾ ਫੂਡ ਜਿਹੜੀ ਖਰੀਦਣ ਜਾ ਰਹੇ ਹੋ, ਉਹਦੇ ਵਿੱਚ ਸਾਫ਼ ਅੱਖਰਾਂ ਦੇ ਵਿੱਚ, ਵੱਡੇ ਵੱਡੇ ਅੱਖਰਾਂ ਦੇ ਵਿੱਚ ਦਿਖਾਈ ਦੇਵੇਗਾ ਕਿ ਆਖਿਰ ਉਹਦੇ ਵਿੱਚ ਚੀਨੀ ਕਿੰਨੀ ਹੈ, ਸ਼ੂਗਰ ਕਿੰਨੀ ਹੈ, ਉਹਦੇ ਵਿੱਚ ਨਮਕ, ਸੋਡੀਅਮ ਦੀ ਮਾਤਰਾ ਕਿੰਨੀ ਹੈ। ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਨੇ ਕਿਹਾ ਕਿ ਸੋਧ ਦਾ ਉਦੇਸ਼ ਖਪਤਕਾਰਾਂ ਨੂੰ ਉਹਨਾਂ ਦੇ ਉਤਪਾਦ ਦੇ ਪੋਸ਼ਣ ਮੁੱਲ ਨੂੰ ਬਿਹਤਰ ਢੰਗ ਦੇ ਨਾਲ ਸਮਝਣ ਅਤੇ ਸਿਹਤਮੰਦ ਫੈਸਲੇ ਲੈਣ ਦੀ ਸ਼ਕਤੀ ਪ੍ਰਦਾਨ ਕਰਦਾ ਹੈ। ਸਿਹਤ ਪਰਿਵਾਰ ਭਲਾਈ ਮੰਤਰਾਲੇ ਨੇ ਕਿਹਾ ਕਿ ਦਰਅਸਲ ਸਿਹਤ ਸੰਭਾਲ ਅਤੇ ਪੋਸ਼ਣ ਮਾਹਿਰ ਨੇ ਜਿਹੜੇ ਚੀਨੀ, ਨਮਕ ਅਤੇ ਚਰਬੀ ਨਾਲ ਭਰਪੂਰ ਹੁੰਦੇ ਨੇ ਪੈਕਡ ਫੂਡ ਆਈਟਮਾਂ ਦੀ ਖਪਤ ਨੂੰ ਰੋਕਣ ਦੀ ਜ਼ਰੂਰਤ ਤੇ ਹੈ ਜਿਹੜਾ ਲਗਾਤਾਰ ਜ਼ੋਰ ਦੇ ਰਹੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana Live.